ਸੋ ਪੰਜਾਬ ਦੇ ਬੱਚੇ ਆ ਜੀ, ਪੰਜਾਬ ਨਾਲ ਖੜੇ ਆ। ਮੈਂ ਪਿਛਲੇ ਪੰਜ ਦਿਨ ਪਹਿਲਾਂ, ਠੀਕ ਆ, ਮੈਂ ਆਇਆ ਸੀ ਤੇ ਮੇਰੇ ਤੋਂ ਨਹੀਂ ਰਿਹਾ ਗਿਆ, ਪੰਜਾਬ ਦਾ ਦੁੱਖ ਵੇਖਿਆ, ਠੀਕ ਆ। ਮੈਂ ਪਹਿਲਾਂ ਵੀ ਕਿਹਾ ਸੀ ਉਦੋਂ ਵੀ ਮਾਝਾ ਸਾਡੇ ਸਾਡੀ ਮਾਰਸ਼ਲ ਮਾਰਸ਼ਲ ਕੌਮ ਆ, ਪਹਿਲੀ ਗੱਲ ਸਾਡੀ, ਠੀਕ ਆ। ਤੇ ਮਾਝਾ ਮਾਝੇ ਨੇ ਹਮੇਸ਼ਾ ਸੰਤਾਪ ਹੰਢਾਇਆ, ਠੀਕ ਆ। ਸੰਤਾਲੀ ਲਾ ਲਓ, ਪਹਿਲਾਂ ਅਠਾਸੀ ਵਾਲਾ ਲਾ ਲਓ, ਪਰ ਹੁਣ ਮਾਝੇ ਵਾਲੀ ਕੱਲੀ ਗੇਮ ਨਹੀਂ ਰਹਿ ਗਈ। ਹੁਣ ਮੈਨੂੰ ਫੋਨ ਆਇਆ ਸੀ ਮੱਕੜ ਸਾਹਿਬ, ਆਪਣੇ ਫਾਜ਼ਿਲਕਾ, ਸਾਡੇ ਉਧਰ ਹਰਿਆਣੇ ਵਾਲੇ ਪਾਸੇ ਫਿਰੋਜ਼ਪੁਰ, ਘੱਗਰ ਉੱਥੋਂ ਵੀ ਟੁੱਟ ਗਈ।
ਫਾਜ਼ਿਲਕਾ, ਫਿਰੋਜ਼ਪੁਰ, ਦਿੱਲੀ ਤੋਂ ਹਾਂ, ਘੱਗਰ ਇੱਕ ਤਾਂ ਹਰਿਆਣੇ ਤੋਂ ਟੁੱਟਿਆ।
ਸੋ ਆਹ ਟਾਈਮ ਆ, ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਦੇ ਨਾਲ ਖੜਾਂਗੇ। ਮੇਰੇ ਮਾਧਿਅਮ ਰਾਹੀਂ ਮੇਰੇ ਹੋਰ ਜਿੰਨੇ ਵੀ ਬਿਜ਼ਨਸਮੈਨ ਭਰਾ, ਕਿਉਂਕਿ ਭਰਾ ਵੀ ਬਿਜ਼ਨਸਮੈਨ ਆ, ਬਿਲਡਰ ਆ, ਠੀਕ ਆ, ਮੇਰੇ ਨਾਲ ਖੜਾ। ਹੋਰ ਵੀ ਮੇਰੇ ਜਿੰਨੇ ਬਿਜ਼ਨਸਮੈਨ ਭਰਾ ਆ, ਮੈਨੂੰ ਫੋਨ ਨਾ ਕਰਨਾ ਪਵੇ ਕਿਸੇ ਨੂੰ, ਆਪੇ ਰਲ ਕੇ, ਠੀਕ ਆ, ਆਪਾਂ ਪੰਜਾਬ ਨਾਲ ਖੜੀਏ। ਇਹ ਸਮਾਂ ਹੈ ਪੰਜਾਬ ਨਾਲ ਖੜਨ ਦਾ, ਠੀਕ ਆ। ਜਿੰਨਿਆਂ ਤੋਂ ਟਰੈਕਟਰ ਦਿੱਤੇ ਜਾਂਦੇ ਆ ਦਓ, ਜਿੰਨਿਆਂ ਤੋਂ ਕੋਈ ਫੰਡ ਭੇਜੇ ਜਾਂਦੇ ਆ ਭੇਜੋ, ਆਪਾਂ ਪੰਜਾਬ ਦੀ ਮਦਦ ਕਰੀਏ। ਬਾਅਦ 'ਚ ਭਾਵੇਂ ਮੇਰਾ ਮੇਰੇ ਖਾੜੇ ਖੂੜੇ ਜਦੋਂ ਆ ਪਾਣੀ ਥੱਲੇ ਹੋ ਗਿਆ, ਮੇਰੇ ਫਰੀ ਖਾੜੇ ਲਵਾ ਲਿਓ, ਠੀਕ ਆ। ਬਿਜ਼ਨਸਮੈਨ ਆਹੀ ਰਿਕਵਰੀ ਆ, ਮੈਂ ਆਹੀ ਰਿਕਵਰੀ ਕਰ ਸਕਦਾ ਵੀ ਹੁਣ ਅੱਗੇ ਮੈਂ ਫਿਲਮਾਂ ਚ ਆਉਣਾ, ਮੇਰੇ ਤੋਂ ਮੇਰੇ ਤੋਂ ਫਿਲਮ,
ਬੋਲੇ ਸੋ ਨਿਹਾਲ।
ਠੀਕ ਆ, ਠੀਕ ਆ, ਮੈਂ ਤਿੰਨ ਚਾਰ ਕਰੋੜ ਰੁਪਈਆ ਫਿਲਮ ਦਾ ਮੰਗਦਾ, ਮੇਰੀ ਉਹ ਉਹ ਵੀ ਮੇਰੇ ਤੋਂ ਫ੍ਰੀ ਦੀ ਫਿਲਮ ਕਰਾ ਲਓ। ਇੱਕ ਵਾਰੀ ਉਹ ਜਿਹੜੇ ਮੈਨੂੰ ਪੈਸੇ ਦੇਣੇ ਆ, ਉਹ ਪੈਸੇ ਆਪਾਂ ਪੰਜਾਬ ਦੇ ਨਾਲ ਖੜੀਏ। ਪੰਜਾਬ ਮੈਨੂੰ ਕਿਸੇ ਵੀ ਮੇਰੇ ਮੈਂ ਆ ਮੈਸੇਜ ਆਪਦੇ ਯਾਰਾਂ ਦੋਸਤਾਂ ਨੂੰ ਲਾਉਣ ਲੱਗਿਆ, ਮੈਂ ਕਿਸੇ ਨੂੰ ਹੁਣ ਫੋਨ ਨਹੀਂ ਕਰਨਾ, ਇਹ ਕੈਮਰਿਆਂ ਰਾਹੀਂ ਸਾਰੇ ਮੈਨੂੰ ਵੇਖ ਰਹੇ ਆ, ਠੀਕ ਆ। ਆਪਾਂ ਵਾਧੇ ਘਾਟੇ ਬਾਅਦ 'ਚ ਪੂਰੇ ਕਰ ਲਾਂਗੇ। ਅੱਜ ਜਿੰਨਾ ਪੈਸਾ ਭੇਜਿਆ ਜਾਂਦਾ, ਜਿੰਨਾ ਰਾਸ਼ਨ ਭੇਜਿਆ ਜਾਂਦਾ, ਠੀਕ ਆ, ਆਪਾਂ ਐਨ ਜੀ ਓ ਆ ਭਾਜੀ ਹੋਣੀ, ਠੀਕ ਆ, ਗਲੋਬਲ ਸਿੱਖ ਵਾਲੇ, ਇਹਨਾਂ ਨੂੰ ਭੇਜੋ, ਇਹਨਾਂ ਨਾਲ ਡਾਇਰੈਕਟਰ, ਠੀਕ ਆ, ਆਪਾਂ ਪੰਜਾਬ ਦੇ ਨਾਲ ਖੜੀਏ ਬਸ, ਬਹੁਤਾ ਕੁਛ।
ਕਿੰਨੇ ਟਰੈਕਟਰ ਦੇ ਦੋ ਤੁਸੀਂ?
ਭਾਜੀ ਆਪਾਂ ਸ- ਦੇਖੋ, ਆਪਾਂ ਸੌ ਟਰੈਕਟਰ ਦੀ ਸੌ ਟਰੈਕਟਰ ਦਾ ਜਕਾਰਾ ਬੁਲਾਇਆ ਸੀ ਵੀ ਮੈਂ ਪੰਜ ਕਰੋੜ ਰੁਪਈਆ ਆਪ ਦਊਂਗਾ, ਸੌ ਟਰੈਕਟਰ ਮੇਰੇ ਜਿੰਨੇ ਮੇਰੇ ਯਾਰ ਦੋਸਤ ਨੇ, ਬਿਜ਼ਨਸਮੈਨ ਨੇ, ਠੀਕ ਆ, ਵਿਦੇਸ਼ਾਂ 'ਚ ਬੈਠੇ ਨੇ, ਠੀਕ ਆ, ਸਾਰਿਆਂ ਨੂੰ ਸਾਰਿਆਂ ਤੋਂ ਮੈਂ ਸੇਵਾ ਲਊਂਗਾ ਵੀ ਆਪਾਂ ਆਪਦੇ ਪੰਜਾਬ ਨੂੰ ਸੌ ਟਰੈਕਟਰ ਦਈਏ, ਠੀਕ ਆ। ਉਹਦੇ ਵਿੱਚ ਮੈਂ ਦਸ ਟਰੈਕਟਰ ਪਹਿਲੇ ਲੈ ਕੇ ਆ ਗਿਆ, ਦੂਜੇ ਟਰੈਕਟਰ ਮੇਰੇ ਦਸ ਮੇਰੇ ਭਰਾਵਾਂ ਨੇ ਸੇਵਾ ਵੀ ਭੇਜਤੀ, ਜਿਨ੍ਹਾਂ ਦੇ ਵਿੱਚ ਆਪਣਾ ਗੁਲਸ਼ਨ ਗੁਲਸ਼ਨ, ਸਨੀ ਮੱਕੜ, ਅਹ ਪਿੰਕੀ ਧਾਲੀਵਾਲ ਭਾਜੀ ਤੇ ਜਸ਼ਨ ਬਾਈ, ਠੀਕ ਆ, ਇਹਨਾਂ ਨੇ ਪੇਮੈਂਟਾਂ ਵੀ ਭੇਜਤੀਆਂ ਵੀ ਅਗਲਾ ਅ- ਅਗਲਾ ਸਾਡਾ ਅਹ ਕੀ ਕਹਿੰਦੇ ਹੁੰਦੇ ਆ ਲੋਟ, ਅਗਲਾ ਲੋਟ ਰੈਡੀ ਆ ਪ੍ਰੀਤ ਟਰੈਕਟਰ ਤੋਂ।
ਅਗਲੇ ਹਫਤੇ ਅਗਲੇ ਹਫਤੇ ਯਾਰ ਗੁਲਸ਼ਨ, ਸਨੀ ਮੱਕੜ, ਜਸ਼ਨ, ਜਸ਼ਨ ਸਾਡੇ ਵੱਲੋਂ।
ਤੇ ਪ੍ਰੀਤ ਵਾਲਿਆਂ ਨਾਲ ਮੇਰਾ ਵਧੀਆ ਪਿਆਰ ਆ। ਕੋਈ ਹੋਰ ਕੰਪਨੀ ਦਾ ਵੀ ਟਰੈਕਟਰ ਜਿਵੇਂ ਕਹਿੰਦੇ ਸੀ ਵੀ
ਨਹੀਂ ਨਹੀਂ, ਤੁਹਾਨੂੰ ਟਰੈਕਟਰ ਚਾਹੀਦੇ, ਤੁਸੀਂ ਭਾਵੇਂ ਪ੍ਰੀਤ ਤੋਂ ਹੀ ਲੈ ਦਿਓ ਬਾਈ।
ਬਸ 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 ਬਸ, ਜਿਹੜਾ ਵੀ ਭਾਜੀ ਆਪਾਂ ਹਾਂ ਆਪਾਂ ਆਪਦੇ ਪੰਜਾਬ ਨਾਲ ਖੜੇ ਆ।
ਔਰ ਡਿਸਕਾਊਂਟ ਵਾਲੀ ਵੀ ਕੋਈ ਗੱਲ ਨਹੀਂ, ਜਿੰਨਾ ਜੋ ਉਹਨਾਂ ਦਾ ਹੈ, ਵਪਾਰੀ ਆਦਮੀ ਅਸੀਂ ਸਮਝਦੇ ਹਾਂ।
ਕੋਈ ਵਪਾਰੀ, ਹਾਂ ਸ- ਹਾਂ, ਉਹਨਾਂ ਦੀ ਵੀ ਮਜਬੂਰੀ ਆ, ਠੀਕ ਹੈ।
ਬਾਈ ਜੀ, ਅਸੀਂ ਤਾਂ ਸੇਵਾ ਕਰਨ ਆਏ ਸੀ। ਉਸੇ ਗੱਡੀ 'ਚ ਬੈਠਦੇ ਸਾਰ ਉਦਣ ਤੁਸੀਂ ਕਿਹਾ ਵੀ ਸਾਨੂੰ ਟਰੈਕਟਰਾਂ ਦੀ ਲੋੜ ਹੈ।
ਹਾਂ,
ਅਸੀਂ ਕਿਹਾ ਕੋਈ ਗੱਲ ਨਹੀਂ, ਟਰੈਕਟਰਾਂ ਦਾ ਬਾਅਦ 'ਚ ਅਸੀਂ ਗੱਡੀ 'ਚ ਬਹਿ ਕੇ ਤੁਸੀਂ ਨਾਲੇ ਸੀ ਤੇ ਬਾਈ ਸੀਗੇ ਨਾਲ।
ਔਰ ਇਹ ਵੀ ਇੱਕ ਅਮਰਪ੍ਰੀਤ ਹੁਣੇ ਗੱਲ ਥੋੜੀ ਜਿਹੀ ਅੱਗੇ ਆ ਜਾਓ ਅਮਰਪ੍ਰੀਤ ਜੀ।
ਕਿ ਇਹ ਟਰੈਕਟਰ ਕਹਿ ਰਹੇ ਸੀਗੇ ਕਿ ਇਕੱਲੇ ਹੜ੍ਹਾਂ ਨਹੀਂ, ਉਦੋਂ ਬਾਅਦ ਵੀ ਪੰਜਾਬ ਲਈ ਸੌ ਟਰੈਕਟਰ, ਦੋ ਸੌ ਜਿੰਨਾ ਵੀ ਆਊਗਾ।
ਬਾਈ ਜੀ, ਅਸੀਂ ਜਿੰਨੇ ਕੁ ਜੋਗੇ ਆ ਨਾਲ ਖੜੇ ਆ।
ਉਹ ਹਾਂਜੀ,
ਜਦੋਂ ਪੰਜਾਬ ਤੇ ਕੋਈ ਮੁਸੀਬਤ ਆਊਗੀ, ਸਭ ਤੋਂ ਪਹਿਲੀ ਕਤਾਰ 'ਚ ਖੜੇ ਮਿਲਾਂਗੇ।
ਭਾਜੀ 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 ਮੈਂ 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 ਆ ਦਸ ਮੈਂ ਆ ਮੈਂ ਆ ਦਸ ਟਰੈਕਟਰ ਮੈਂ ਆ ਦਸ ਟਰੈਕਟਰਾਂ ਦੀ ਜਿਹੜੀ ਸੇਵਾ ਹੈ, ਉਹ ਭਾਜੀ ਉਹਨਾਂ ਨੂੰ ਦੇ ਕੇ ਚੱਲਿਆ।
ਇਹ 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 ਬਹੁਤ ਇੰਪੋਰਟੈਂਟ ਸਵਾਲ ਕੀਤਾ, ਇਹ ਕਲੀਅਰ ਕਰ ਦਿਓ ਤੁਸੀਂ, ਪ੍ਰੋਜੈਕਟ ਕਲੀਅਰ ਕਰ ਦਿਓ।
ਭਾਜੀ ਕਰੋ ਕਰੋ ਕਰੋ। ਭਾਜੀ ਭਾਜੀ ਮੈਂ ਦੱਸ ਨਹੀਂ ਸਕਦਾ ਆ ਮੇਰੇ ਲੂ ਕੰਡੇ, ਠੀਕ ਆ ਭਾਜੀ, ਵੇਖਿਆ ਨਹੀਂ ਜਾਂਦਾ।
ਰਲ ਮਿਲ ਕੇ ਹੀ ਹੋਣਾ ਭਾਜੀ।
ਇੱਕ ਮੈਨੂੰ ਕਿਸੇ ਨੇ ਦਿਖਾਇਆ, ਬਾਬਾ ਬਜ਼ੁਰਗ ਆ ਭਾਜੀ, ਉਹਦੀਆਂ ਲੱਤਾਂ ਨਹੀਂ ਹੈਗੀਆਂ, ਗ੍ਰੰਥੀ ਸਿੰਘ ਆ, ਠੀਕ ਆ, ਸਾਰਾ ਸਾਰਾ ਯਾਰ ਕੀ ਕਰਨਗੇ ਉਹ ਲੋਕੀ ਯਾਰ, ਕਿੱਥੇ ਜਾਣਗੇ?
ਬਾਈ ਜੀ, ਬਾਕੀ ਅਸੀਂ ਜਿੰਨੇ ਕੁ ਜੋਗੇ ਆ ਫੀਲਡ 'ਚ ਉਤਰਨ ਲੱਗੇ ਘੰਟੇ ਬਾਅਦ।
ਠੀਕ ਆ। ਸੋ ਸੋ ਅਸੀਂ ਜਿੰਨੇ ਅਸੀਂ ਜਿੰਨੇ ਜੋਗੇ ਆ ਫੀਲਡ 'ਚ ਉਤਰਾਂਗੇ, ਠੀਕ ਆ। ਹੁਣ ਸਾਨੂੰ ਮੈਂ ਫਿਰ ਕਹਿੰਦਾ, ਅਸੀਂ ਬੱਚੇ ਆ, ਸਾਨੂੰ ਕੋਈ ਜ਼ਿਆਦੀ ਆ ਚੀਜ਼ਾਂ ਦੀ ਨੌਲੇਜ ਨਹੀਂ ਹੈਗੀ, ਠੀਕ ਆ। ਅਸੀਂ ਤਾਂ ਤੁਹਾਨੂੰ ਭਾਜੀ, ਤੁਸੀਂ ਸਾਡੇ ਨਾਲ ਚੱਲੋ, ਤੁਸੀਂ ਸਾਨੂੰ ਘਰ ਦੱਸੋ ਜਿੱਥੇ ਆ, ਅਸੀਂ ਸੇਵਾ ਕਰਦੇ ਕਰਦੇ, ਠੀਕ ਆ, ਹਰ ਜਦੋਂ ਅਸੀਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ, ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਨਹੀਂ, ਨਾਲ ਹੀ ਆ ਜੀ ਤੁਹਾਡੇ।
ਜਦੋਂ ਦਸ ਟਰੈਕਟਰ ਲੈ ਕੇ ਆਇਆ ਕਰਾਂਗੇ, ਨਾਲ ਸੇਵਾ ਕਰਕੇ ਜਾਇਆ ਕਰਾਂਗੇ।
ਆਉਣਾ ਆਪ ਫਿਜ਼ੀਕਲੀ ਬਹੁਤ ਔਖਾ ਨਹੀਂ ਹੋ ਜਾਂਦਾ ਜਿਵੇਂ ਤੁਸੀਂ
ਭਾਜੀ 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 ਦੇਖੋ, ਭਾਜੀ ਦੇਖੋ, ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ। ਆਪਾਂ ਸੀਗਾ ਸਾਡੇ, ਹੁਣ ਮੈਂ ਇੱਥੇ ਆਇਆ, ਸਾਡੇ ਸਾਡੇ ਘਰੇ ਮੈਂ ਚੁਪਹਿਰਾ ਸਾਹਿਬ ਸਟਾਰਟ ਹੋ ਗਿਆ, ਠੀਕ ਆ, ਵੀ ਸੁੱਖੀ ਸੰਦੀ ਗਿਆ, ਸੁੱਖੀ ਸੰਦੀ ਆਵੇ, ਠੀਕ ਆ। ਉਹੀ ਗੱਲ ਹੋਈ ਤੇ ਮੇਰੇ ਨਾ ਢਿੱਡ 'ਚ ਨਹੀਂ ਭਾਈ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਕਿਹਾ ਮੈਂ ਕਿਹਾ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ, ਠੀਕ ਆ, ਡਟ ਕੇ ਸੇਵਾ ਕਰਕੇ ਆਓ, ਠੀਕ ਆ। ਉਹ ਮਾਤਾ ਹੁਣੀ ਹੁਣ ਪਾਠ ਤੇ ਬੈਠੇ ਆ, ਮੇਰੀ ਵਾਈਫ, ਠੀਕ ਆ, ਮੇਰੀ ਸੱਸ, ਸਾਰੇ ਪਾਠ ਤੇ ਬੈਠੇ ਆ, ਠੀਕ ਆ। ਜਦੋਂ ਅਸੀਂ ਵਾਪਸ ਮੁੜਾਂਗੇ, ਠੀਕ ਆ, ਉਦੋਂ ਅਰਦਾਸ ਹੋਣੀ ਜਾ ਕੇ ਘਰੇ, ਠੀਕ ਆ। ਬਾਕੀ ਭਾਜੀ ਹੁੰਦਾ ਔਖਾ, ਠੀਕ ਆ। ਪਹਿਲਾਂ ਛੜੇ ਛਾਂਟ ਸੀ, ਕੋਈ ਪਰਵਾਹ ਨਹੀਂ, ਹੁਣ ਫੈਮਿਲੀ ਵਾਲੇ ਹੋ ਗਏ ਆ ਭਾਜੀ, ਸਟ੍ਰੈਸ ਸਟ੍ਰੈਸ ਹੁੰਦੀ ਆ, ਪਰ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਆ। ਇਹ ਜਦੋਂ ਨੌਜਵਾਨ, ਠੀਕ ਆ, ਸਾਡੇ ਸਾਡੇ ਇੱਧਰ ਭਾਜੀ ਜੋਗਾ ਸਿੰਘ ਜੀ ਡਿਪਟੀ ਸਾਹਿਬ, ਜਦੋਂ ਸਾਨੂੰ ਪੰਜਾਬ ਸਰਕਾਰ ਨੇ ਸਿਕਿਉਰਿਟੀ ਸਾਨੂੰ ਦਿੱਤੀ ਹੋਈ ਆ, ਠੀਕ ਆ, ਤੇ ਬਾਕੀ ਸਾਡੀ ਵੱਡੀ ਸਿਕਿਉਰਿਟੀ ਉਹ ਬਾਜਾਂ ਵਾਲਾ ਆਪ ਕਰ ਰਿਹਾ, ਕੋਈ ਪਰਵਾਹ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।